ਪਤਾ ਹੈ ਕਿ ਬੱਸ ਸਟੈਂਡ ਬਠਿੰਡੇ ਦੇ ਵਿੱਚ ਪਿਛਲੇ ਤਕਰੀਬਨ 1997 ਤੋਂ ਬਾਅਦ ਦਾ ਪਿਆ ਸੀ। ਲੋਕ ਚਾਹੁੰਦੇ ਸੀ ਕਿ ਨਵਾਂ ਬੱਸ ਸਟੈਂਡ ਬਣੇ, ਪਰ ਉਹ ਨਹੀਂ ਬਣ ਸਕਿਆ। ਪਿਛਲੀਆਂ ਸਰਕਾਰਾਂ ਦੇ ਸਮੇਂ ਅਕਾਲੀ ਸਰਕਾਰ ਨੇ ਵੀ ਔਰ ਪਿਛਲੇ ਜਿਹੜੇ ਸਾਡੇ ਖਜ਼ਾਨਾ ਮੰਤਰੀ ਸੀ ਕਾਂਗਰਸ ਸਰਕਾਰ ਵੇਲੇ ਵੀ ਉਹਦੇ ਪੱਥਰ ਵੀ ਲਾ ਦਿੱਤੇ ਗਏ, ਪਰ ਉਹ ਨੀਂਹ ਪੱਥਰ ਨੀਂਹ ਪੱਥਰ ਰਹਿ ਗਏ, ਪਰ ਬੱਸ ਸਟੈਂਡ ਨੂੰ ਅੱਗੇ ਨਹੀਂ ਵਧਾ ਸਕੇ। ਮੈਂ ਬੇਸ਼ੱਕ ਲੋਕਾਂ ਦੇ ਨਾਲ ਕੋਈ ਸਿੱਧਾ ਵਾਅਦਾ ਨਹੀਂ ਸੀ ਕੀਤਾ। ਮੈਂ ਲੋਕਾਂ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਕੰਮ ਸ਼ਹਿਰ ਦੇ ਹਿੱਤ ਜਾਂ ਲੋਕਾਂ ਦੇ ਹਿੱਤ 'ਚ ਹੋਣਗੇ, ਮੈਂ ਕਰੂੰਗਾ। ਇਹ ਵੀ ਲੋਕ ਹਿੱਤ ਦਾ ਕੰਮ ਸੀ, ਮੈਂ ਇਸ ਨੂੰ ਅੱਗੇ ਵਧਾਇਆ ਔਰ ਪਿਛਲੇ 2 ਸਾਲ ਤੋਂ ਮੈਨੂੰ ਲਗਾਤਾਰ ਲੱਗੇ ਨੂੰ ਹੋ ਗਏ ਸੀ, ਕਿਉਂਕਿ ਬੜਾ ਵੱਡਾ ਪੇਚੀਦਾ ਮਸਲਾ ਹੁੰਦੇ ਨੇ ਡਿਪਾਰਟਮੈਂਟਾਂ ਤੋਂ ਲੈਂਡ ਲੈਣੀ, ਡਿਪਾਰਟਮੈਂਟਾਂ ਦੀ ਇੱਕ ਦੂਜੇ ਡਿਪਾਰਟਮੈਂਟ ਤੋਂ ਇੱਕ ਦੂਜੇ ਡਿਪਾਰਟਮੈਂਟ ਵਿੱਚ ਲੈਂਡ ਲੈਣ ਵਾਸਤੇ ਇੱਕ OUBGL committee ਹੁੰਦੀ ਹੈ, ਜਿਹੜੀ ਚੀਫ ਸੈਕਟਰੀ ਦੇ ਅੰਡਰ ਹੁੰਦੀ ਹੈ ਔਰ ਉਸ ਦੇ ਵਿੱਚ ਸਾਰੇ ਸੈਕਟਰੀ ਉਸ 'ਚ ਬੈਠਦੇ ਨੇ। ਪਹਿਲਾਂ ਉਸ 'ਚ ਕਲੀਅਰ ਕਰਾਇਆ ਗਿਆ, ਉਸ ਤੋਂ ਬਾਅਦ ਇਹ ਸਾਰਾ ਮਾਮਲਾ ਕੈਬਨਿਟ 'ਚ ਗਿਆ ਔਰ ਇਹ ਬੱਸ ਸਟੈਂਡ ਜਿਹੜਾ ਹੈ ਕੈਬਨਿਟ ਨੇ ਵੀ ਪਾਸ ਕਰ ਦਿੱਤਾ ਹੈ ਔਰ ਹੁਣ ਅਸੀਂ ਅੱਗੇ ਵਧ ਰਹੇ ਹਾਂ ਕਿ ਇਸ ਬੱਸ ਸਟੈਂਡ ਨੂੰ ਬਣਾਇਆ ਜਾਏ। ਪਰ ਪਿਛਲੇ ਦਿਨਾਂ ਦੀ ਜਿਹੜੀ ਚਰਚਾ ਜਾਂ ਮੈਂ ਸਮਝਦਾ ਕਿ ਗਲਤਫਹਿਮੀ ਜਾਂ ਜਾਣਬੁੱਝ ਕੇ ਪੈਦਾ ਕੀਤੀ ਜਾ ਰਹੀ ਗਲਤਫਹਿਮੀ ਹੈ, ਮੈਂ ਉਸ ਨੂੰ ਤੁਹਾਡੇ ਰਾਹੀਂ ਬਠਿੰਡੇ ਦੇ ਲੋਕਾਂ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਜਾ ਕੇ ਸਿਰਫ ਇੱਕ ਪੱਖ ਨੂੰ ਸੁਣ ਰਹੇ ਹੈ, ਉਸ ਨੂੰ ਕਲੀਅਰ ਕਰਕੇ ਦੱਸਣਾ ਚਾਹੁੰਦਾ। ਉਸ ਦੇ ਵਿੱਚ ਮੈਂ ਅਖਬਾਰ ਦੇ ਵਿੱਚ ਅੱਜ ਪੜ੍ਹਿਆ ਕਿ ਉੱਥੇ ਇੱਕੋ ਹੀ ਗੱਲ ਦਰਸਾਈ ਜਾਂਦੀ ਹੈ ਕਿ ਬੱਸ ਸਟੈਂਡ ਬਾਹਰ ਜਾ ਰਿਹਾ। ਮੈਂ ਇੱਥੇ ਦੱਸਣਾ ਚਾਹੁੰਦਾ, ਨਵਾਂ ਬੱਸ ਸਟੈਂਡ ਬਣ ਰਿਹਾ ਹੈ, ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹ ਬੱਸ ਸਟੈਂਡ ਉੱਥੇ ਕਾਇਮ ਰਹੇਗਾ ਔਰ ਉਸ ਬੱਸ ਸਟੈਂਡ ਦੀ ਵਰਤੋਂ ਵੀ ਇੱਕ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਦੇ ਲਈ ਔਰ ਯਾਤਰੀਆਂ ਦੇ ਲਈ ਹੋਵੇਗੀ। ਜੇ ਅਸੀਂ ਨਜ਼ਰ ਮਾਰੀਏ ਬਠਿੰਡੇ ਦੇ ਬੱਸ ਸਟੈਂਡ ਦੀ ਹਿਸਟਰੀ ਤੇ, ਅਸੀਂ ਛੋਟੇ ਛੋਟੇ ਸੀ, 62 63 ਦੀਆਂ ਗੱਲਾਂ ਮੈਂ ਕਰਦਾ ਹਾਂ, ਕਿਸੇ ਸਮੇਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਕੋਲੇ ਹੁੰਦਾ ਸੀ। ਸਮੇਂ ਦੀ ਲੋੜ ਬਣੀ, ਆਬਾਦੀ ਵਧੀ, ਕਿਉਂਕਿ ਉਦੋਂ ਆਬਾਦੀ ਸਾਰੀ 26-27 ਹਜ਼ਾਰ ਦੀ ਸੀ। ਸਮੇਂ ਦੀ ਲੋੜ ਤੋਂ ਬਾਅਦ ਆਬਾਦੀ ਵਧੀ ਤੇ ਬੱਸ ਸਟੈਂਡ ਪੁਰਾਣੇ ਬੱਸ ਸਟੈਂਡ ਤੇ ਚਲਿਆ ਗਿਆ। ਕੁਛ ਚਿਰ ਉੱਥੇ ਚੱਲਿਆ, ਆਬਾਦੀ ਹੋਰ ਵਧ ਗਈ। ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਇੰਨੀ ਜਗ੍ਹਾ ਵੀ ਬੱਸ ਸਟੈਂਡ ਵਾਸਤੇ ਥੋੜ੍ਹੀ ਹੈ। ਫਿਰ ਇਸ ਬੱਸ ਸਟੈਂਡ ਨੂੰ, ਜਿਹੜਾ ਮੌਜੂਦਾ ਬੱਸ ਸਟੈਂਡ ਹੈ, 1972 ਦੇ ਵਿੱਚ ਇਹ ਜਗ੍ਹਾ ਐਕੁਜੀਸ਼ਨ ਕਰਕੇ ਉਸ ਸਮੇਂ ਇਸ ਨੂੰ ਤਮੀਰ ਕਰਕੇ ਇੱਥੇ ਸ਼ਿਫਟ ਕੀਤਾ ਗਿਆ।
ਔਰ ਉੱਥੇ ਅੱਜ ਚਾਲੂ। ਅੱਜ ਸ਼ਹਿਰ ਦੀ ਆਬਾਦੀ ਹੈ ਜਿਹੜੀ, ਉਹ 4 ਲੱਖ ਨੂੰ ਢੁੱਕ ਚੱਲੀ ਹੈ ਔਰ ਸ਼ਹਿਰ ਦਿਨੋਂ ਦਿਨ ਵੱਧ ਰਿਹਾ ਹੈ। ਸ਼ਹਿਰ ਦੇ ਚਾਰੇ ਪਾਸੇ, ਇੱਕ ਪਾਸੇ ਛਾਉਣੀ ਹੈ, ਇੱਕ ਪਾਸੇ ਆਪਣਾ ਇੰਡਸਟਰੀਅਲ ਏਰੀਆ ਆ ਗਿਆ, ਤੇਲ ਕਾਰਖਾਨੇ ਆ ਗਏ। ਸਿਰਫ ਇੱਕੋ ਹੀ ਪਾਸਾ ਹੈ ਜਿੱਥੇ ਅਜੇ ਆਬਾਦੀ ਵੱਧ ਸਕਦੀ ਹੈ, ਉਹ ਪਾਸਾ ਹੈ ਮਲੋਟ ਰੋਡ ਵਾਲਾ ਏਰੀਆ, ਔਰ ਇਹ ਜਿਹੜਾ ਆਰ ਜ਼ੋਨ 'ਚ ਪੈਂਦਾ, ਰੈਜ਼ੀਡੈਂਸ਼ੀਅਲ ਜ਼ੋਨ 'ਚ ਪੈਂਦਾ। ਨਾਲ ਦੀ ਨਾਲ ਨਵਾਂ ਬੱਸ ਸਟੈਂਡ ਬਣਾਉਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੁੰਦੀ ਹੈ। ਅੱਜ ਜਗ੍ਹਾ ਜੇ ਐਕੁਜੀਸ਼ਨ ਕਰਨੀ ਹੋਵੇ, ਐਕੁਜੀਸ਼ਨ ਕਰਨੀ ਬਹੁਤ ਔਖੀ ਹੈ। ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਨੈਸ਼ਨਲ ਹਾਈਵੇ ਰੋਕੇ ਗਏ ਕਿ ਜਗ੍ਹਾ ਐਕੁਜੀਸ਼ਨ ਨਾ ਹੋਵੇ। ਉਸ ਦੇ ਉੱਤੇ ਸਾਡੀ ਸਟੇਟ ਦਾ ਵੀ ਨੁਕਸਾਨ ਹੋਇਆ। ਲਗਾਤਾਰ ਸੈਂਕੜੇ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਉੱਥੇ ਪੈਂਡਿੰਗ ਪਿਆ ਰਿਹਾ। ਅਜੇ ਤੱਕ ਵੀ ਕੁਝ ਹਿੱਸੇ ਆ ਜਿਹੜੇ ਨੈਸ਼ਨਲ ਹਾਈਵੇ ਦੇ ਰਹਿੰਦੇ ਆ। ਇਸ ਲਈ ਇਹ ਪਲਾਨ ਬਣਾਈ ਗਈ ਕਿ ਇਸ ਨੂੰ, ਕਿਉਂਕਿ ਥਰਮਲ ਇੱਥੋਂ ਖਤਮ ਕੀਤਾ ਜਾ ਚੁੱਕਿਆ ਪਿਛਲੀ ਸਰਕਾਰ ਨੇ, ਵੀ ਉਸ ਜਗ੍ਹਾ ਉੱਤੇ ਬੱਸ ਸਟੈਂਡ ਬਣਾਇਆ ਜਾਵੇ। ਉਹ ਜਿਹੜੀ ਕੈਬਨਿਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਹੁਣ ਇਹਦਾ ਪ੍ਰੋਸੈਸ ਅੱਗੇ ਵਧਣਾ ਕਿ ਲੈਂਡ ਟ੍ਰਾਂਸਫਰ ਹੋਣੀ ਹੈ। ਮੈਂ ਤਾਂ ਤੁਹਾਡੇ ਰਾਹੀਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਗੁੰਮਰਾਹ ਹੋਣ ਦੀ ਲੋੜ ਨਹੀਂ। ਕੋਈ ਪੁਰਾਣਾ ਜਿਹੜਾ ਬੱਸ ਸਟੈਂਡ ਹੈ, ਜਿਹੜਾ ਅੱਜ ਕਚਹਿਰੀਆਂ ਕੋਲ, ਉਵੇਂ ਰਹੇਗਾ ਔਰ ਨਵਾਂ ਬੱਸ ਸਟੈਂਡ ਜਿਹੜਾ ਹੈ, ਸ਼ਹਿਰ ਦੇ ਭਵਿੱਖਮਈ ਯੋਜਨਾ ਨੂੰ ਦੇਖ ਕੇ, ਸ਼ਹਿਰ ਦੇ ਵਿਕਾਸ ਨੂੰ ਦੇਖ ਕੇ, ਸ਼ਹਿਰ ਦੇ ਵਾਧੇ ਨੂੰ ਦੇਖ ਕੇ ਇੱਕ ਨਵਾਂ ਬੱਸ ਸਟੈਂਡ 30 ਏਕੜ ਦੇ ਵਿੱਚ ਬਣਾਇਆ ਜਾਵੇਗਾ।